ਮੈਂ ਸਵੇਰੇ ਖਾਣਾ ਖਾ ਕੇ ਦਵਾਈ ਲੈ ਕੇ ਇੱਥੇ ਆਇਆ ਸੀ ਤੇ ਮੇਰੀ ਸ਼ੂਗਰ ਸੀਗੀ, ਇੱਥੇ ਆ ਕੇ ਚੈੱਕ ਕੀਤੀ ਮੈਂ ਆਪਣੇ ਆਪ 187, ਤੇ ਡਾਕਟਰ ਸਾਹਿਬ ਨੇ ਮੇਰਾ ਟ੍ਰੀਟਮੈਂਟ ਜਿਵੇਂ ਵੀ ਇਹਨਾਂ ਨੇ ਦੱਸਿਆ ਕੀਤਾ, ਉਸ ਤੋਂ ਬਾਅਦ ਮੇਰੀ ਸ਼ੂਗਰ 165 ਹੈ।
165?
165 ਹੈ।
ਓਕੇ।
ਤੇ 22 ਘਟੀ ਹੈ ਅੱਧੇ ਘੰਟੇ 'ਚ।
ਅੱਧੇ ਘੰਟੇ ਚ?
ਹਾਂਜੀ।
ਕਿਹੜੀ ਚੀਜ਼ ਵਰਤੀ ਸੀ?
ਜਿਹੜੀ ਤੁਹਾਡੀ ਆਇਲ ਆਇਲ ਹੈ ਜਿਹੜਾ ਮਸਾਜ ਵਾਲਾ।
ਨਾਟ ਏ ਆਇਲ।
ਹਾਂਜੀ।
ਇਹ ਵਾਟਰ ਬੇਸ ਹੈਗਾ।
ਹਾਂਜੀ ਹਾਂਜੀ।
ਤੇ ਇਹ ਜਿਹੜਾ ਇਹਦੇ ਵਿੱਚ ਬਹੁਤ ਸਾਰੀਆਂ ਜੜੀ ਬੂਟੀਆਂ ਪਾਈਆਂ ਹਰਬਲ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ।
ਆ ਜਿਹੜਾ ਆਪਾਂ ਯੂਜ਼ ਕੀਤਾ ਜੀ, ਤੇ ਇਹਦਾ ਕੋਈ ਸਾਈਡ ਇਫੈਕਟ ਤਾਂ ਹੈ ਨਹੀਂ ਜੀ, ਵਧੀਆ ਲੱਗਿਆ ਤੇ ਲੈ ਕੇ ਵੀ ਜਾ ਰਹੇ ਹਾਂ, ਤੇ ਫਿਰ ਦੇਖਦੇ ਹਾਂ ਨੈਕਸਟ ਟਾਈਮ ਹੋਰ ਲੈ ਕੇ ਜਾਵਾਂਗੇ।
ਬਾਹਰੋਂ ਇਹ ਲੱਗਦਾ ਜਿਹਦਾ।
ਮੈਂ ਆਸਟ੍ਰੇਲੀਆ ਤੋਂ ਹੈਗਾ ਜੀ।
ਆਸਟ੍ਰੇਲੀਆ ਤੋਂ?
ਹਾਂਜੀ ਹਾਂਜੀ।
ਵੈਰੀ ਗੁੱਡ, ਪੰਚਕੂਲੇ ਤੋਂ। ਕਿੱਦਾਂ ਪਤਾ ਲੱਗਾ ਸੀ?
ਆਪਾਂ ਨੂੰ ਫੇਸਬੁੱਕ ਰਾਹੀਂ ਜੀ।
ਫੇਸਬੁੱਕ ਰਾਹੀਂ, ਠੀਕ ਹੈ। ਕੀ ਆਵਾਮ ਨੂੰ, ਲੋਕਾਂ ਨੂੰ ਕਹਿਣਾ
ਵਧੀਆ, ਆਓ, ਟੈਸਟ ਡੈਮੋ ਕਰੋ, ਫ੍ਰੀ ਡੈਮੋ, ਕੋਈ ਪੈਸਾ ਥੋੜਾ ਚਾਰਜ ਕਰਦੇ ਡਾਕਟਰ ਸਾਹਿਬ।
ਠੀਕ ਹੈ।
ਤੁਹਾਨੂੰ ਵਧੀਆ ਲੱਗਦਾ ਹੈ, ਦਵਾਈ ਲੈ ਕੇ ਜਾਓ, ਨਹੀਂ ਲੱਗਦਾ ਕੋਈ ਗੱਲ ਨਹੀਂ।
ਓਕੇ।
ਬਸ।
ਆਪਣੀ ਮਸ਼ੀਨ ਨਾਲ ਲੈ ਕੇ ਆਓ, ਕਹਿ ਦਿਓ।
ਹਾਂ, ਆਪਣੀ ਮਸ਼ੀਨ ਨਾਲ ਲੈ ਕੇ ਆਓ ਜੀ।
Okay, thank you very much.
Thank you ਜੀ।